ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗਿਆਨਾ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਇਸ ਨੂੰ ਬਠਿੰਡਾ ਪੈਂਦਾ ਹੈ ਜੀ। ਵੀਡੀਓ ਬਣਾਉਣ ਦੀ ਤਰੀਕ ਹੈਗੀ ਆ 15 ਤਰੀਕ 9ਵਾਂ ਮਹੀਨਾ 2024, ਦਿਨ ਐਤਵਾਰ ਦਾ ਵਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਓ, ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਹੀ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਆ 98783 93488। ਨੰਬਰ ਸਕਰੀਨ ਤੇ ਚੱਲੂਗਾ ਬਾਈ ਦਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਜੇ ਗੱਭਣ ਪਸ਼ੂ ਆ ਤਾਂ ਉਹਨੂੰ ਦੋ ਟਾਈਮ, ਸੌਰੀ, ਉਹਨਾਂ ਦਾ ਚੇਪਾ ਕੱਢ ਕੇ ਚੰਗੀ ਤਰ੍ਹਾਂ ਪਾਸ ਕਰਕੇ ਲਿਜਾਓ, ਤੇ ਜੇ ਪਸ਼ੂ ਸੂਇਆ ਸਵਾਇਆ ਤਾਂ ਦੋ ਟਾਈਮ ਚੋ ਕੇ ਲਿਜਾਓ, ਤਾਂ ਜੇ ਤੁਹਾਨੂੰ ਕੱਲ੍ਹ ਨੂੰ ਕੋਈ ਪਰੇਸ਼ਾਨੀ ਨਾ ਆਵੇ। ਮੇਰਾ ਕੰਮ ਸਿਰਫ ਪਸ਼ੂ ਦਿਖਾਉਣ ਦਾ ਵਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਆਓ ਕਰਦੇ ਆਂ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ ਬਾਈ।
ਮਨਪ੍ਰੀਤ ਆ ਬਾਈ।
ਪਿੰਡ ਦੱਸ ਦਈਏ।
ਪਿੰਡ ਗਿਆਨਾ ਬਾਈ।
ਠੀਕ ਆ ਜੀ। ਤੇ ਜਿਹੜੀ ਆਪਾਂ ਵੈੜ ਵਿਕਾਊ ਕੀਤੀ ਆ, ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਦੂਜਾ ਸੂਆ ਸੂਈ ਹੈ, ਤੋਕੜ ਹੈਗੀ।
ਠੀਕ ਹੈ। ਠੀਕ ਹੈ ਜੀ।
ਤੇ 3-4 ਮਹੀਨੇ ਦੀ ਸੂਈ ਬੰਦੇ ਨੇ ਦੱਸੀ ਹੈ।
ਠੀਕ ਹੈ ਜੀ।
ਤੇ ਦੁੱਧ 12 ਕਿਲੋ।
ਠੀਕ ਹੈ ਜੀ।
ਹਾਂ।
ਘਰੇਲੂ ਪਰਿਵਾਰ ਤੋਂ ਲਈ ਕਿ ਫਾਰਮ ਚੋਂ ਲਈ ਐਡੀ ਵੈੜ ਇਹ?
ਨਹੀਂ, ਫਾਰਮ ਚੋਂ ਲਈ ਹੈ ਬਾਈ।
ਠੀਕ ਹੈ ਜੀ।
ਹਾਂ।
ਕੱਢ ਦੇ ਬਾਹਰ ਨੂੰ। ਲਓ ਵੀ ਦੋਸਤੋ, ਫਾਰਮ ਚੋਂ ਲਈ ਬਾਈਆਂ ਦਾ, ਵੱਡੀ ਵੁੱਡੀ ਬਹੁਤ ਤੁਸੀਂ ਦੇਖ ਸਕਦੇ ਹੋਗੇ, ਖੁੱਲੀ ਫਿਰਦੀ ਆਈ ਉੱਥੋਂ, ਵਜਨ ਵੁਜਨ ਬਹੁਤ ਆ। ਦੂਜਾ ਸੂਆ ਸੂਈ ਵੀ ਆ ਬਾਈਆਂ ਦਾ, ਕੱਦ ਕਾਠ ਫੁੱਲ ਵੱਡਾ ਹੀ ਆ, ਫਾਰਮ ਵਾਲੀ ਵਹਿੜ ਆ ਗਈ। ਗਲ ਤੇ ਕੋਈ ਰੱਸੇ ਦਾ ਨਿਸ਼ਾਨ ਨਹੀਂ, ਨੱਕ ਤੇ ਨਿਸ਼ਾਨ ਆ। ਥਣ ਹਵਾਨਾ ਬਹੁਤ ਸੋਹਣਾ ਵਾ। ਦੁੱਧ ਜਿਹੜਾ ਕੰਡੇ ਵਾਲਾ ਇਹ ਥੱਲੇ 12 ਕਿਲੋ ਨੈਟ ਜਮਾਂ ਤਿਆਰ ਆ। ਥਣਾਂ ਦਾ ਸਾਈਜ਼ ਬਹੁਤ ਚੰਗਾ, ਹੱਥੀਂ ਚੁਆਈ ਵਾਲਾ, ਮੁੱਠੀ ਵਾਲਾ ਥਣ ਆ, ਤੇ ਦੇਖ ਸਕਦੇ ਹੋਗੇ।
ਇਹ ਠੰਡੀ ਬਹੁਤ ਆ ਬਾਈ, ਐ ਕੋਈ ਦਿੱਕਤ ਨਹੀਂ ਹੈ।
ਠੀਕ ਹੈ ਜੀ। ਦੋਸਤੋ, ਵੱਡੀ ਵਹਿੜ ਆ ਫਾਰਮ ਵਾਲੀ, ਜੇ ਕਿਤੇ ਰਹਿ ਗਈ ਤਾਂ ਲੱਖੋਂ ਬਾਹਰ ਵਿਕਣੀ ਹੈਗੀ। ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, HF ਨਸਲ ਦੀ, ਫੁੱਲ ਵੱਡੇ ਕੱਦ ਕਾਠ ਵਾਲੀ, ਬਹੁਤ ਚੰਗੀ ਵਹਿੜ। ਦੇਖ ਸਕਦੇ ਮੂੰਹ ਮੱਥੇ ਸੋਹਣੀ ਆ, ਬੋਦੀ ਵਾਲੀ ਵਹਿੜ, ਨਿੱਕਾ ਕੰਨ ਆ, ਜਾਤ ਬਰੀਡ ਬਿਲਕੁਲ ਫੁੱਲ ਆ ਗਈ। ਤੇ ਦੇਖ ਸਕਦੇ ਹੋਗੇ ਜਾਤ ਬਰੀਡ ਬਹੁਤ ਆ ਗਈ। ਨਾ ਗਲ ਤੇ ਨਿਸ਼ਾਨ ਆ ਧਲਿਆਰੇ ਦਾ, ਨਾ ਕੋਈ ਨੱਕ ਤੇ ਨਿਸ਼ਾਨ ਆ ਧਲਿਆਰੇ ਦਾ, ਖੁੱਲੀ ਫਿਰਦੀ ਆਈ ਆ।
ਠੰਡੀ ਠੁੰਡੀ ਹੈ ਬਾਈ, ਕੋਈ ਦਿੱਕਤ ਨਹੀਂ ਮਾਰੀ।
ਠੀਕ ਆ ਦੋਸਤੋ, ਜਮਾਂ ਠੰਡੀ ਸੀਲ ਆ, ਬਰਫ ਵਰਗੀ। ਬਾਕੀ ਵੱਡੀਆਂ ਵਹਿੜਾਂ ਫਾਰਮਾਂ ਠੰਡੀਆਂ ਸੀਲ ਹੀ ਹੁੰਦੀਆਂ ਗੀਆਂ। ਵਜਨ ਵੁਜਨ ਬਹੁਤ ਆ, ਫੁੱਲ ਵਜਨ ਵਾਲੀ ਆ ਗਈ, ਫੁੱਲ ਵੱਡੀ ਆ ਗਈ, ਕੋਈ ਛੋਟੀ ਜਿਹੀ ਨਹੀਂ ਗੀ। ਹਵਾਨਾ ਚੈੱਕ ਕਰੋ, ਹਵਾਨਾ ਬਹੁਤ ਸੋਹਣਾ ਥੱਲੇ। ਹਜੇ ਵੀਡੀਓ ਬਣਾਉਣ ਸਮਾਂ ਨੋਟ ਕਰ ਲਓ, ਹਜੇ 12 ਵੱਜ ਕੇ ਤੇ 22 ਮਿੰਟ ਹੀ ਹੋਏ ਆਗੇ। ਸ਼ਾਮ ਦੀ ਚਵਾਈ 'ਚ ਤਕਰੀਬਨ ਅੱਧਾ ਦਿਨ ਪਿਆ ਵਾ। ਸ਼ਾਮ ਦਾ ਦੁੱਧ ਨਾਲ ਜਮਾਂ ਇਹਨੇ ਭਰ ਲੈਣਾ ਵਾ। ਫੇਸ ਕੁਆਲਿਟੀ ਚੈੱਕ ਕਰ ਲਓ ਦੀ, ਬਹੁਤ ਚੰਗੀ ਫੇਸ ਕੁਆਲਿਟੀ ਹੈਗੀ, ਗਾਲਾ ਸਾਹਮਣੇ ਖੜੀ ਕਰੀ ਜਾਂਦੀ ਹੈਗੀ। ਦੁੱਧ ਜਿਹੜਾ ਕੰਡੇ ਵਾਲਾ ਉਹ 12 ਕਿਲੋ ਆ, ਉਹ ਤੁਸੀਂ ਆਦਾ ਦੋ ਟਾਈਮ ਚੋ ਲਿਓ ਤੇ ਭਲਾ ਚੋ ਲਿਓ ਤਿੰਨ ਟਾਈਮ। ਬਾਈ ਤਸੱਲੀ ਕਰਕੇ ਲਿਆਇਆ, ਤੁਸੀਂ ਤਸੱਲੀ ਕਰਕੇ ਲੈ ਜਾਓ ਆਪਦੀ। ਮੁੱਲ ਬਾਈ ਇਹਦਾ?
ਮੁੱਲ ਬਾਈ ਇਹਦਾ 42,000 ਰੁਪਏ।
ਠੀਕ ਹੈ, ਵਿੱਚੋਂ ਕੋਈ ਮਾਣ ਤਾਣ?
ਮਾਣ ਤਾਣ ਕਰ ਦਾਂਗੇ, 40,000 ਦੀ ਹਾਂ ਨਾ ਦੇ।
ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਆਂਦਾ 42,000 ਰੁਪਈਏ ਦਾ ਮੁੱਲ ਆਗਾ, 40,000 ਦੀ ਹਾਂ ਨਾ, ਵਿੱਚੋਂ ਕੋਈ ਨਹੀਂ ਮਾਣ ਤਾਣ ਹੋ ਜਾਊਗਾ। ਫੁੱਲ ਵੱਡੀ ਵਹਿੜ ਆ ਕਿ ਕੋਈ ਛੋਟੀ ਜਿਹੀ ਨਹੀਂ ਗੀ, ਐਡੀ ਵਹਿੜ ਜੇ ਤਿਆਰ ਕਰਨੀ ਹੋਵੇ ਘਰੇ ਤਾਂ ਫੁੱਲ ਖਰਚਾ ਆ ਜਾਂਦਾ, ਪਰ ਤੁਹਾਨੂੰ ਤਿਆਰ ਕੀਤੀ ਕਰਾਈ ਮਿਲ ਜਾਣੀ ਹੈ ਫਾਰਮ ਵਾਲੀ ਵੱਛੀ। ਜੇ ਰਹਿ ਗਈ ਕਿਤੇ ਲੱਖੋਂ ਬਾਹਰ ਵਿਕਣੀ ਹੈਗੀ, ਅੱਜ ਤੁਹਾਨੂੰ ਇਹ 40,000 'ਚ ਮਿਲ ਜਾਣੀ ਆ। 12 ਕਿਲੋ ਦੁੱਧ ਆ ਇਹਦੇ। ਸੋਹਣਾ ਪਿੱਠ ਪੁੜਾ ਦੇ ਸਕਦੇ ਹੋਗੇ, ਪੂਰੇ ਚੰਗੇ ਪਿੱਠ ਪੁੜੇ ਦੀ, ਪੂਰੇ ਫੁੱਲ ਵਜਨ ਵਾਲੀ ਤੇ ਪੂਰੀ ਨਿੱਗਰ ਆ ਗਈ, ਕੋਈ ਹੰਬੀ ਲੱਸੀ ਜਿਹੀ ਨਹੀਂ ਗੀ। ਬਾਕੀ ਜਿਹੜੇ ਵੀ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਸਾਰੀ ਜਾਣਕਾਰੀ ਹੁੰਦੀ ਚੀਜ਼ਾਂ ਬਾਰੇ। ਜਿਸ ਵੀਰ ਦੇ ਪਸੰਦ ਦੀ ਬਾਈ ਨਾਲ ਕਨੈਕਟ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ ਜੀ। ਧੰਨਵਾਦ।